ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਬੁਲਡੋਜ਼ਰ ਕਾਰਵਾਈ ਕੀਤੀ ਗਈ ਹੈ। ਅੱਜ ਭਦੌੜ 'ਚ ਨਸ਼ਾ ਤਸਕਰ ਦਾ ਘਰ ਢਾਇਆ ਗਿਆ। ਦੱਸ ਦਵਾਂ ਕਿ ਬਰਨਾਲਾ 'ਚ ਅੱਜ 10ਵੇਂ ਨਸ਼ਾ ਤਸਕਰ ਤੇ ਕਾਰਵਾਈ ਕੀਤੀ ਗਈ ਹੈ। ਭਦੌੜ ਦੇ ਨਸ਼ਾ ਤਸਕਰ ਗੁਰਸਾਹਿਬ ਸਿੰਘ ਦਾ ਘਰ ਢਾਇਆ ਗਿਆ, ਜਿਸ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਨਸ਼ੇ ਦੀ ਕਮਾਈ ਨਾਲ ਬਣਾਏ ਗਏ ਇਸ ਘਰ ਨੂੰ ਤੋੜ ਦਿੱਤਾ ਗਿਆ। ਦੱਸ ਦਵਾਂ ਕਿ ਪੁਲਿਸ ਨੇ ਚੇਤਾਵਨੀ ਦਿੱਤੀ ਹੈ ਕਿ ਜੋ ਵੀ ਨਸ਼ੇ ਦਾ ਕਾਰੋਬਾਰ ਕਰੇਗਾ, ਉਸ ਦਾ ਇਸੇ ਤਰ੍ਹਾਂ ਘਰ ਢਾਇਆ ਜਾਵੇਗਾ। ਪੁਲਿਸ ਨੇ ਕਿਹਾ ਹੈ ਕਿ ਅਜਿਹੀਆਂ ਕਾਰਵਾਈਆਂ ਨਸ਼ਿਆਂ ਨਾਲ ਜੁੜੀ ਅਪਰਾਧਿਕ ਕਮਾਈ ਨਾਲ ਖੜ੍ਹੀ ਕੀਤੀ ਗਈ ਗੈਰ ਕਾਨੂੰਨੀ ਉਸਾਰੀ ਨੂੰ ਗਿਰਾ ਕੇ ਉਹਨਾਂ ਨੂੰ ਸਖਤ ਸਬਕ ਸਿਖਾਉਣ ਲਈ ਕੀਤੀਆਂ ਜਾ ਰਹੀਆਂ ਨੇ। ਉਹਨਾਂ ਨੇ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਨਸ਼ਾ ਤਸਕਰਾਂ ਦੀ ਆਰਥਿਕ ਰੀੜ੍ਹ ਦੀ ਹੱਡੀ ਤੋੜਨ ਲਈ ਪੁਲਿਸ ਵੱਲੋਂ ਲਗਾਤਾਰ ਅਤੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਨਸ਼ਿਆਂ ਦੇ ਪੈਸੇ ਨਾਲ ਬਣੀਆਂ ਗੈਰ ਕਾਨੂੰਨੀ ਸੰਪਤੀਆਂ ਨੂੰ ਕਾਇਮ ਨਹੀਂ ਰਹਿਣ ਦਿੱਤਾ ਜਾਵੇਗਾ।
ਹਾਂਜੀ, ਦੱਸ ਦਿਓ ਜੀ ਇਹਦੇ ਡੈਮੋਲੀਸ਼ਨ ਦੇ ਬਾਰੇ ਕੀ ਕੀ ਹੈ, ਕਿਸ ਬੰਦੇ ਬਾਰੇ ਹੈ, ਸਾਰੀ ਡਿਟੇਲ ਦੱਸ ਦਿਓ ਅੱਜ।
ਓਕੇ, ਇੱਕ ਮਿੰਟ ਵੇਟ ਕਰੋ, ਇੱਕ ਮਿੰਟ ਵੇਟ ਕਰ ਲਓ।
ਉਹ ਲਿਆ ਕਾਗਜ਼ ਦੇ ਦੇ, ਨਾਮ ਪਤਾ ਤਾਂ ਦੇ ਦੇ, ਨਾਮ ਪਤਾ ਦੇ।
ਉਹ ਬੰਦੇ ਦੇ ਨਾਮ ਦੇਈ ਮੈਨੂੰ ਬੰਦੇ ਦਾ,
ਠੀਕ ਹੈ ਯਾਰ, ਮੇਰੀ ਫੋਨ ਫੜਾਊਗਾ।
ਮਾੜੇ ਦੱਸ ਦਿਓ ਫਿਰ ਵੀ। ਆਜੋ ਆਜੋ, ਨਾਲ ਆਜੋ ਸਰ। ਡਾਕਟਰ ਸਾਹਿਬ ਸੀਗੇ, ਲਾ ਲਓ।
ਹਾਂਜੀ ਸਰ, ਦੱਸ ਦਿਓ।
ਹਾਂਜੀ, ਮਾਨਯੋਗ ਸੀਐਮ ਸਾਹਿਬ ਦੇ ਚਲਾਏ ਹੋਏ ਮੁਹਿੰਮ ਨਸ਼ਾ ਯੁੱਧ ਨਸ਼ੇ ਵਿਰੁੱਧ, ਇੱਕ ਵਾਰ ਦੁਬਾਰਾ ਕਰ ਲਓ ਯਾਰ।
ਕੋਈ ਨਹੀਂ ਸਰ, ਕੰਟੀਨਿਊ ਕਰ ਲਓ।
ਚਲੋ,
ਹਾਂਜੀ ਸਰ।
ਮਾਨਯੋਗ ਸੀਐਮ ਸਾਹਿਬ ਦੇ ਵੱਲੋਂ ਚਲਾਈ ਹੋਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਡੀਜੀਪੀ ਸਾਹਿਬ ਦੇ ਆਏ ਹੋਏ ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਸਾਡੇ ਐਸਐਸਪੀ ਬਰਨਾਲਾ ਸਰਫਰਾਜ਼ ਆਲਮ ਜੀ ਦੇ ਵੱਲੋਂ ਕੀਤੇ ਹੋਏ ਪਲਾਨ ਦੇ ਮੁਤਾਬਕ ਅੱਜ ਅਸੀਂ ਭਦੌੜ ਦੇ ਵਿੱਚ ਜਿਹੜਾ ਡੈਮੋਲੀਸ਼ਨ ਕਰ ਰਹੇ ਹਾਂ ਇਸ ਲਈ।
ਸਰਵੇਸ਼।
ਇਹ ਗੁਰਸਾਹਿਬ ਸਿੰਘ ਦਾ ਮਕਾਨ ਹੈ, ਜਿਹਦੇ ਖਿਲਾਫ ਪਹਿਲਾਂ ਹੀ ਕਈ ਮੁਕੱਦਮੇ ਰਜਿਸਟਰਡ ਨੇ ਤੇ ਉਹ ਸਜ਼ਾ ਯਾਫਤਾ ਹੈ। ਤੇ ਇਹ ਸਾਡਾ ਤਕਰੀਬਨ 10ਵਾਂ ਘਰ ਹੈਗਾ ਬਰਨਾਲੇ ਦਾ, ਜਿਹੜੇ ਕਿ ਇਹ ਗਲਤ ਕੰਮ ਕਰ ਰਹੇ ਸੀਗੇ, ਜਿਨ੍ਹਾਂ ਦਾ ਸਾਡਾ ਈਓ ਸਾਹਿਬ, ਆਜੋ ਈਓ ਸਾਹਿਬ, ਇੱਧਰ ਵੀ ਆਜੋ, ਜੇਈ ਸਾਹਿਬ, ਤੇ ਇਹਨਾਂ ਵੱਲੋਂ ਜਿਹੜਾ ਇਹ ਇਲੀਗਲ ਘਰ ਬਣਿਆ ਹੋਇਆ ਸੀਗਾ, ਉਸ ਦਾ ਅੱਜ ਡੈਮੋਲੀਸ਼ਨ ਹੋ ਰਿਹਾ। ਤੇ ਅਗਾਂਹ ਵੀ ਅਸੀਂ ਇਸੇ ਤਰ੍ਹਾਂ ਜਿਹੜੇ ਗਲਤ ਕੰਮ ਕਰ ਰਹੇ ਨੇ, ਉਹਨਾਂ ਦੇ ਖਿਲਾਫ ਸਖਤੀ ਨਾਲ ਨਿਪਟਾਰਾ ਕਰਾਂਗੇ। ਕੈਪ 448 ਤੇ 700
ਨਹੀਂ, 445 ਸਰ।
ਬਸ ਠੀਕ, 728।